ਹਾਂਜੀ ਦੋਸਤੋ, ਕੀ ਹਾਲ ਚਾਲ ਜੇ? ਠੀਕ ਠਾਕ ਜੇ ਸਾਰੇ? ਵਧੀਆ। ਸਮੁੰਦਰ ਦੇ ਵਿੱਚ ਬੜਾ ਆਪਾਂ ਪੱਧਰਾ ਥਾਂ, ਸਮੁੰਦਰ ਪਾਣੀ ਬੜਾ ਵੇਖ ਲਿਆ ਤੇ ਹੁਣ ਮੇਰਾ ਇਰਾਦਾ ਵਾ ਵੀ ਆਪਾਂ ਉੱਚੇ ਨੀਵੇਂ ਥਾਂ ਵੇਖੀਏ ਤੇ ਪਹਾੜਾਂ 'ਚ ਚੱਲੀਏ।
ਅਸੀਂ ਆਣ ਪਹੁੰਚੇ ਪਹਾੜਾਂ ਦੇ ਵਿੱਚ, ਹਿਮਾਚਲ ਪ੍ਰਦੇਸ਼ ਸਟਾਰਟ ਹੋ ਗਿਆ ਵਾ, ਪਰ ਇੱਥੇ ਹਾਲ ਇੰਨਾ ਕੁ ਜ਼ਿਆਦਾ ਬੁਰਾ ਹੈ ਨਾ, ਸੜਕ ਸਾਰੀ ਪੁੱਟੀ ਆ ਥਾਂ ਥਾਂ ਤੇ।
ਹਾਂਜੀ, ਤੇ ਆਪਾਂ ਪਹੁੰਚ ਗਏ ਜੀ ਮਕਲੋਡਗੰਜ। ਆਹ ਵਾਲੇ ਹੋਟਲ ਦੇ ਵਿੱਚ ਆਪਾਂ ਕੀਤਾ ਸਟੇ ਤੇ ਹੁਣ ਆਪਾਂ ਤੁਹਾਨੂੰ ਅੱਜ ਇੱਥੋਂ ਦਾ ਸਾਰਾ ਸੀਨ ਵਿਖਾਉਂਦੇ ਆ। ਇੱਥੇ ਆ ਕੇ ਆਪਾਂ ਨੂੰ ਸਭ ਤੋਂ ਜਿਹੜੀ ਮੇਨ ਚੀਜ਼ ਦੀ ਲੋੜ ਪੈਂਦੀ ਉਹ ਸਕੂਟਰੀ ਆ ਰੈਂਟ ਦੇ ਉੱਤੇ, ਤੇ ਹੁਣ ਆਪਾਂ ਸਕੂਟਰੀ ਦੇ ਉੱਤੇ ਗੇੜੀਆਂ ਮਾਰਾਂਗੇ ਮਕਲੋਡਗੰਜ ਦੇ ਵਿੱਚ। ਤੇ ਜਿਹੜਾ ਆ ਤੁਸੀਂ ਵੇਖਣ ਦੇ ਜੇ ਨਾ, ਇਹ ਮਕਲੋਡਗੰਜ ਦਾ ਮੇਨ ਬਾਜ਼ਾਰ। ਜਿਹਦੇ ਆਹ ਜਿਹੜਾ ਤੁਸੀਂ ਸਾਰਾ ਵੇਖਣ ਦੇ ਜੇ ਨਾ, ਇਹ ਮੇਨ ਮਕਲੋਡਗੰਜ ਸ਼ਹਿਰ ਹੀ ਆ ਸਾਰਾ। ਆ ਜਿੰਨੇ ਵੀ ਆ ਤੇ ਮੋਸਟਲੀ ਨਾ ਇੱਥੇ ਜ਼ਿਆਦਾ ਹੋਟਲ ਹੀ ਆ, ਪਰ ਹੈ ਵਿਊ ਬੜਾ ਸੋਹਣਾ ਵਾ। ਥੋੜੇ ਬਹੁਤ ਲੋਕ ਇਸ ਤਰ੍ਹਾਂ ਘੁੰਮਣ ਫਿਰਨ ਦੇ ਆ, ਟੂਰਿਸਟ ਬਹੁਤ ਜ਼ਿਆਦਾ ਇੱਥੇ। ਇਸ ਤਰ੍ਹਾਂ ਸਾਰੇ ਲੋਕ ਜ਼ਿਆਦਾ ਟਰੈਕਿੰਗ ਟਰੂਕਿੰਗ ਕਰਨ ਦੇ ਆ। ਆਹ ਜਿਹੜੀਆਂ ਉੱਪਰ ਤਾਂ ਪਹਾੜੀਆਂ ਦਿਸਣ ਦੀਆਂ, ਇਹਨਾਂ ਦੇ ਉੱਤੇ ਬਰਫ਼ ਪੈ ਗਈ ਆ ਥੋੜੀ ਥੋੜੀ, ਤੇ ਵਿਊ ਇਸ ਟੈਂਪਲ ਤੋਂ ਬਹੁਤ ਵਧੀਆ ਮਿਲਦਾ ਚਾਰ ਚੁਫੇਰੇ। ਆਹ ਵਾਲੀ ਜਗ੍ਹਾ ਮੇਨ ਦਲਾਈ ਲਾਮਾ ਟੈਂਪਲ ਦੇ ਵਿੱਚ ਆ। ਇੱਥੇ ਲੋਕ ਆ ਕੇ ਇਸ ਤਰ੍ਹਾਂ ਚੱਕਰੀਆਂ ਜਿਹੀਆਂ ਘੁਮਾਉਂਦੇ ਆ। ਤੇ ਸਭ ਤੋਂ ਜ਼ਿਆਦਾ ਜਿਹੜਾ ਇੰਪੋਰਟੈਂਟ ਇੱਥੋਂ ਦਾ ਧਰਮਸ਼ਾਲਾ 'ਚ, ਇੱਥੇ ਮਕਲੋਡਗੰਜ ਆਏ ਹੋ ਤੇ ਰੋਪਵੇ ਤੇ ਨਾ ਚੜੋ ਤੇ ਇਦਾਂ ਤੇ ਹੋ ਨਹੀਂ ਸਕਦਾ। ਤੇ ਆਪਾਂ ਹੁਣ ਇਸ ਟਾਈਮ ਬਹਿ ਗਏ ਆ ਰੋਪਵੇ ਦੇ ਵਿੱਚ ਤੇ ਇਹਨੇ ਬਿਲਕੁਲ ਆਪਾਂ ਨੂੰ ਇਸ ਤਰ੍ਹਾਂ ਪਹਾੜਾਂ ਦੇ ਉੱਪਰ ਦੀ ਹੈਲੀਕਾਪਟਰ ਵਾਂਗੂ ਸੈਰ ਕਰਾਉਂਦੇ ਕਰਾਉਂਦੇ ਉਹ ਥੱਲੇ ਇਹਨੇ ਆਪਾਂ ਨੂੰ ਧਰਮਸ਼ਾਲਾ ਲੈ ਜਾਣਾ। ਤੇ ਥੱਲੇ ਦਾ ਵਿਊ ਇੱਕ ਵਾਰ ਤੁਸੀਂ ਚੈੱਕ ਕਰ ਲਓ ਕਿੱਡਾ ਵਧੀਆ ਵਾ। ਆਪਾਂ ਇਸ ਟਾਈਮ ਬਿਲਕੁਲ ਪਹਾੜਾਂ ਦੇ ਉੱਪਰ ਦੀ ਜਾਂਦੇ ਆ। ਜਿਹੜਾ ਇਹ ਪੰਘੂੜਾ ਵਾ ਨਾ, ਥੋੜਾ ਥੋੜਾ ਹਿੱਲਣ ਦਿਆ ਵਾ ਤੇ ਇਹਦੇ ਵਿੱਚ ਥੋੜਾ ਡਰ ਵੀ ਲੱਗਦਾ ਵਾ। ਜੇ ਆਪਣੇ ਕੋਲ ਸਕੂਟਰੀ ਨਾ ਹੁੰਦੀ ਤਾਂ ਇੰਨਾ ਨਹੀਂ ਵੇਖਿਆ ਜਾਣਾ, ਕਿਉਂਕਿ ਗੱਡੀ ਜਗ੍ਹਾ ਜਗ੍ਹਾ ਤੇ ਨਹੀਂ ਖੜੀ ਜਾਂਦੀ। ਤੇ ਇੰਨੇ ਇੰਨੇ ਨਜ਼ਾਰੇ ਬੰਨੇ ਸੀ ਨਾ, ਕਾਹਨੂੰ ਗੱਲਾਂ। ਤੇ ਆਪਾਂ ਕੱਲੀ ਗਲੀ ਗਲੀ ਵੇਖ ਆਏ ਮਕਲੋਡਗੰਜ ਦੀ। ਹੁਣ ਆਪਾਂ ਚੱਲੇ ਆਪਣੇ ਰੂਮ ਦੇ ਵਿੱਚ ਤੇ ਸਵੇਰੇ ਆਪਾਂ ਚੱਲ ਜਾਣਾ ਆਪਣੇ ਪਿੰਡ ਨੂੰ। ਚੰਗਾ ਜੀ।